ਹਾਂਜੀ ਦੋਸਤੋ, Punjabi Crowd channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਦੱਸਦੇ ਕਿ ਹਾਲ ਹੀ ਵਿੱਚ ਪੰਜਾਬੀ ਸਿੰਗਰ ਅਤੇ ਮਾਡਲ Shehnaz Gill ਦਾ ਉੱਤਰੀ ਅਮਰੀਕਾ ਵਿੱਚ ਲਾਈਵ ਸ਼ੋਅ ਲੱਗਿਆ ਸੀ, ਜਿਹੜਾ ਕਿ ਪੂਰੀ ਤਰ੍ਹਾਂ Sold Out ਰਿਹਾ, ਜਿਸ ਦੀ ਵੀਡੀਓ Shehnaz Gill ਨੇ ਆਪਣੇ ਇੰਸਟਾਗ੍ਰਾਮ ਤੇ ਸਾਂਝੀ ਕੀਤੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ Shehnaz Gill ਨੇ ਲਾਈਵ ਸ਼ੋਅ ਵਿੱਚ ਬੀਬੀਆਂ ਨਾਲ ਰੰਗ ਬੰਨੇ ਹੋਏ ਨੇ ਤੇ ਸਾਰੇ ਹੀ ਸ਼ੋਅ ਵਿੱਚ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਤੇ ਇਹ ਵੀਡੀਓ ਸਾਂਝੀ ਕਰਦੇ ਹੋਏ Shehnaz Gill ਨੇ ਕੈਪਸ਼ਨ ਵਿੱਚ ਲਿਖਿਆ, ਕਿੰਨਾ ਸ਼ਾਨਦਾਰ ਸ਼ੋਅ ਸੀ ਉੱਤਰੀ ਅਮਰੀਕਾ ਵਿੱਚ, ਜੋ ਮੈਨੂੰ ਤੁਸੀਂ ਪਿਆਰ ਅਤੇ ਸਮਰਥਨ ਦਿੱਤਾ ਹੈ ਉਸ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ ਅਤੇ ਇਹ ਪੂਰੇ ਟੂਰ ਦੌਰਾਨ Sold Out ਹੋਏ ਸ਼ੋਅ ਦੀ ਇੱਕ ਝਲਕ ਹੈ। ਮੈਂ ਉਹਨਾਂ ਲੋਕਾਂ ਨੂੰ ਕਦੇ ਨਹੀਂ ਭੁੱਲਾਂਗੀ ਜੋ ਇੰਨੀ ਦੂਰੋਂ ਕਈ ਘੰਟੇ ਗੱਡੀ ਚਲਾ ਕੇ ਆਏ ਤੇ ਮੇਰਾ ਇੰਤਜ਼ਾਰ ਕੀਤਾ। ਤੁਹਾਡਾ ਸਾਰਿਆਂ ਦਾ ਧੰਨਵਾਦ ਅਤੇ ਹਮੇਸ਼ਾ ਮੈਨੂੰ ਆਸ਼ੀਰਵਾਦ ਦਿਓ ਜਿਵੇਂ ਤੁਸੀਂ ਮੈਨੂੰ ਦਿੱਤਾ ਹੈ। ਸੋ ਇਹ ਕੈਪਸ਼ਨ Shehnaz Gill ਨੇ ਵੀਡੀਓ ਸਾਂਝੀ ਕਰਦੇ ਹੋਏ ਦਿੱਤੀ ਹੈ। ਆਓ ਤੁਹਾਨੂੰ ਹੁਣ ਵੀਡੀਓ ਵੱਲ ਲੈ ਚੱਲਦੇ ਹਾਂ।
One and only Shehnaz. ਇੱਕ ਵਾਰੀ ਜ਼ੋਰਦਾਰ ਤਾੜੀਆਂ। ਤੁਹਾਡਾ ਕੁੱਤਾ ਕੁੱਤਾ ਪੂਰਾ ਕਰ ਦੇ। ਕੌਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਕੌਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ।
ਹੈਲੋ ਸ਼ਹਿਨਾਜ਼।
ਹਾਂਜੀ।
ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਆਈ ਲਵ you. ਮੈਂ ਤੈਨੂੰ ਬੈੱਡ ਤੇ ਮੈਂ ਜੇ ਤੂੰ ਉਦਾਸ ਹੁੰਦੀ ਸੀ, ਮੈਨੂੰ ਸਾਰੀ ਰਾਤ ਨੀਂਦ ਨਹੀਂ ਸੀ ਆਉਂਦੀ। ਮੈਂ ਹੁਣ ਤੱਕ ਤੇਰੀ ਬਿਗ ਫੈਨ ਆ, ਮੈਂ ਹਰੇਕ ਤੇਰੀ ਵੀਡੀਓ ਜਦ ਤੂੰ ਅਪਲੋਡ ਕਰਦੀ ਆ ਸਾਰੀ ਮੈਂ ਦੇਖਦੀ ਆ। ਅੱਜ ਮੈਨੂੰ ਮਸਾਂ ਮੌਕਾ ਮਿਲਿਆ, ਮੈਂ ਇੱਕ ਤੇ ਤੇਰੇ ਨਾਲ ਫੋਟੋ ਕਰਾਉਣੀ ਤੇ ਪਿਆਰ ਕਰਨੀ।
ਸ਼ਾਇਦ ਮੈਨੂੰ ਲੱਗਦਾ ਕਿ ਮੇਰੇ ਤੋਂ ਜ਼ਿਆਦਾ ਵੱਡਾ ਤੁਹਾਡਾ ਕੋਈ ਫੈਨ ਨਹੀਂ ਹੋਣਾ।
ਅੱਛਾ।
ਬਿਲਕੁਲ, ਸਾਰਾ ਦਿਨ ਮੈਂ ਤੁਹਾਡੀਆਂ ਪਿਕਚਰਸ ਦੇਖਦੀ ਹਾਂ।
ਹਾਂਜੀ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਇਹ ਵੀਡੀਓ? ਵੀਡੀਓ ਨੀਚੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।